ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਗੁਰਪੁਰਬ ਨੂੰ ਮੁੱਖ ਰੱਖਦਿਆਂ ਸਮੂਹ ਸੰਗਤਾਂ, ਮੁਹੱਲਾ ਨਿਵਾਸੀ, ਐਨ ਆਰ ਆਈ ਵੀਰਾਂ ਅਤੇ ਦੁਕਾਨਦਾਰਾਂ ਵੱਲੋਂ ਪਿਛਲੇ ਅਠਾਰਾਂ ਸਾਲਾਂ ਤੋਂ ਖਾਲਸਾ ਪੈਟਰੋਲ ਪੰਪ ਦੇ ਸਾਹਮਣੇ ਲੰਗਰ ਲਗਾਇਆ ਜਾਂਦਾ ਹੈ। ਇਹ ਲੰਗਰ ਗੁਰੂ ਮਹਾਰਾਜ ਦੀ ਕਿਰਪਾ ਸਦਕਾ ਸਵੇਰੇ ਤੋਂ ਬਰੈੱਡ ਪਕੌੜਿਆਂ, ਕੜੀ ਚਾਵਲ ਦਾ ਲੰਗਰ ਵਰਤਾਇਆ ਜਾਂਦਾ ਹੈ। ਖੰਨਾ ਤੋਂ ਪੱਤਰਕਾਰ ਪਰਮਜੀਤ ਪੰਮਾ ਧੀਮਾਨ ਦੇ ਨਾਲ ਹਰਜੀਤ ਸਿੰਘ ਭਾਟੀਆ ਦੀ ਰਿਪੋਰਟ।
ਵਾਹਿਗੁਰੂ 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 ਵਾਹਿਗੁਰੂ।
ਸਰ, ਕੀ ਨਾਮ ਹੈ ਜੀ?
ਅ, ਮੇਰਾ ਨਾਮ ਹਰਮਿੰਦਰ ਸਿੰਘ ਹੈ ਜੀ।
ਜਿਹੜਾ ਲੰਗਰ ਲਾਇਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਇਹ ਲੰਗਰ ਸਾਡੇ ਸਮੂਹ ਮਾਰਕੀਟ ਕੰਨੀਓਂ ਆ, ਐਨ ਆਰ ਆਈ ਭਾਈ ਜਿਹੜੇ ਹੈਗੇ ਸਾਡੇ, ਉਹਨਾਂ ਦੇ ਸਹਿਯੋਗ ਨਾਲ ਆ ਤੇ ਹਰ ਸਾਲ ਲੱਗਦਾ। ਇਸ ਵਾਰ ਅਸੀਂ ਦਸਵੇਂ ਪਾਤਸ਼ਾਹ ਦੇ ਜਨਮ ਦਿਨ ਦੇ ਖੁਸ਼ੀ ਅੰਦਰ ਇਹ ਲੰਗਰ ਲਾ ਰਹੇ ਹਾਂ ਜੀ ਤੇ ਸਾਡੇ ਮਾਰਕੀਟ ਦੇ ਵਿੱਚ ਸਾਰੇ ਆਪਣੀਆਂ ਦੁਕਾਨਾਂ ਵਧਾ ਕੇ ਇੱਥੇ ਲੱਗੇ ਹੋਏ ਨੇ। ਹਾਲਾਂਕਿ ਸਾਡੇ ਪਰਿਵਾਰਾਂ ਦੇ ਮੈਂਬਰ ਵੀ ਤੁਸੀਂ ਦੇਖ ਰਹੇ ਹੋ, ਇਹ ਵੀ ਸੇਵਾ 'ਚ ਲੱਗੇ ਹੋਏ ਨੇ ਤੇ ਵੱਧ ਚੜ੍ਹ ਕੇ ਸੇਵਾ ਕਰਦੇ ਨੇ ਤੇ ਜਿੰਨਾ ਵੀ ਹੋ ਸਕੇ ਅਸੀਂ ਓਨਾ ਮਤਲਬ ਕਰਦੇ ਹਾਂ, ਕਿਉਂਕਿ ਗੁਰੂ ਸਾਹਿਬ ਦੀ ਅ, ਮਨਜ਼ੂਰੀ ਤੋਂ ਬਿਨਾਂ ਕੁਝ ਨਹੀਂ ਹੋ ਸਕਦਾ। ਉਹੀ ਹਿੰਮਤ ਬਖਸ਼ਦੇ ਨੇ। ਹੁਣ ਦੇਖੋ, ਸਵੇਰ ਤੋਂ ਸਾਝਰੇ ਤੋਂ ਜੀ ਬਿਸਕੁਟਾਂ ਦਾ ਚਾਹ ਨਾਲ ਲੰਗਰ ਲੱਗਿਆ ਹੋਇਆ ਸੀਗਾ ਜੀ। ਅੱਛਾ, ਸਾਢੇ ਦਸ ਵਜੇ ਤੋਂ ਅਸੀਂ ਬ੍ਰੈਡ ਚਲਾਤੇ ਜੀ ਗੁਰੂ ਸਾਹਿਬ ਦੀ ਕਿਰਪਾ ਨਾਲ ਤੇ ਬ੍ਰੈਡ ਚੱਲੇ ਸਾਡੇ ਬਾਰਾਂ ਇੱਕ ਵਜੇ ਤੱਕ ਜੀ। ਉਸ ਤੋਂ ਬਾਅਦ ਸਾਡਾ ਕੜ੍ਹੀ ਦਾ ਲੰਗਰ ਚੱਲ ਪਿਆ ਜੀ ਤੇ ਇਸ ਤੋਂ ਬਾਅਦ ਪ੍ਰਸ਼ਾਦਿਆਂ ਦਾ ਲੰਗਰ ਚੱਲਣਾ, ਅਟੁੱਟ ਲੰਗਰ ਵਰਤ ਰਿਹਾ ਜੀ। ਇੱਥੇ ਕਿਸੇ ਨੂੰ ਰੋਕ ਨਹੀਂ, ਕੋਈ ਟੋਕ ਨਹੀਂ ਵੀ ਕਿੰਨਾ ਕੁ ਲਿਜਾਣਾ, ਕਿੰਨਾ ਚ ਘਰਾਂ ਨੂੰ ਲਿਜਾਣਾ। ਘਰਾਂ ਨੂੰ ਵੀ ਲੈ ਕੇ ਜਾਂਦੇ ਨੇ ਲੋਕ, ਕਿਉਂਕਿ ਛਕਣਾ ਹੀ ਆ ਸਭ ਨੇ। ਇਸ ਕਰਕੇ ਗੁਰੂ ਜੀ ਦੀ ਕਿਰਪਾ ਪੂਰੀ, ਮਾਰਕੀਟ ਦਾ ਪੂਰਾ ਸਹਿਯੋਗ ਆ ਤੇ ਇਸ ਕਰਕੇ ਧੰਨਵਾਦ ਕਰਦੇ ਹਾਂ ਮਾਰਕੀਟ ਦਾ ਵੀ ਬਹੁਤ ਬਹੁਤ। ਵਲੰਟੀਅਰ ਉਹ ਵੀ ਬਹੁਤ ਜ਼ੋਰ ਸ਼ੋਰ ਨਾਲ ਲੱਗੇ ਹੋਏ ਨੇ ਤੇ ਅ, ਅਸੀਂ ਬਹੁਤ ਉੱਧਰੋਂ ਇੱਕ ਟ੍ਰੈਫਿਕ ਦਾ ਬਹੁਤ ਕੰਟਰੋਲ ਰੱਖਿਆ ਹੋਇਆ ਵੀ ਟ੍ਰੈਫਿਕ 'ਚ ਵਿਘਨ ਨਾ ਪਵੇ। ਆਮ ਦੇਖਿਆ ਜਾਂਦਾ ਵੀ ਟ੍ਰੈਫਿਕ 'ਚ ਅਸੀਂ ਕਾਫੀ ਉਰੇ ਹੋ ਕੇ ਇਸ ਵਾਰ ਲੰਗਰ ਲਾਇਆ ਰੋਡ ਤੋਂ, ਇਹ ਸਾਡੀ ਟ੍ਰੈਫਿਕ ਵੀ ਠੀਕ ਰਹੇ, ਕੋਈ ਵਿਘਨ ਨਾ ਪਵੇ। ਇਸ ਕਰਕੇ ਬਾਕੀ ਗੁਰੂ ਸਾਹਿਬ ਕਿਰਪਾ ਰੱਖਣ, ਹਰੇਕ ਸਾਲ ਸਾਤੋਂ ਅ, ਇਹ ਸੇਵਾ ਲੈਂਦੇ ਰਹਿਣ। ਤੇ ਸਾਡੇ ਪ੍ਰਧਾਨ ਜੀ ਨੇ ਲੱਕੀ ਜੀ, ਤੇ ਇਹ ਇਹਨਾਂ ਦਾ ਬਹੁਤ ਹੀ ਮੂਹਰੇ ਹੋ ਕੇ ਸਹਿਯੋਗ ਆ ਪਰਿਵਾਰ ਦਾ ਇਹਨਾਂ ਦਾ। ਇਹ ਸਾਰਿਆਂ ਨੂੰ ਸਾਨੂੰ ਨਾਲ ਲਾ ਲੈਂਦੇ ਨੇ ਤੇ ਇਸ ਕਰਕੇ ਇਹ ਮੂਹਰੇ ਹੋ ਕੇ ਜਿਵੇਂ ਵੀ ਕਲੈਕਸ਼ਨ ਕਰਦੇ, ਇਹਨਾਂ ਦਾ ਇਹਨਾਂ ਨੂੰ ਪਤਾ, ਕਿਉਂਕਿ ਸਾਡੇ ਕੋਲ ਮਾਇਆ ਵੱਧੇ ਆ ਜਾਂਦੀ ਹੈ ਜੀ। ਇਸ ਕਰਕੇ ਸਾਨੂੰ ਮਤਲਬ ਕੋਈ ਦਿੱਕਤ ਨਹੀਂ ਆਉਂਦੀ ਹੈਗੀ। ਤੇ ਸਾਨੂੰ ਤਾਂ ਬਾਹਰ ਐਨ ਆਰ ਆਈਆਂ ਦੇ ਫੋਨ ਆਉਂਦੇ ਨੇ ਵੀ ਸਾਡੇ ਵੱਧ ਪਾ ਲਓ, ਵੱਧ ਪਾ ਲਓ। ਸੀਗਾ ਸਾਡੇ ਕੋਲ ਪਹਿਲਾਂ ਹੀ ਜ਼ਿਆਦਾ ਨੇ। ਇਸ ਕਰਕੇ ਕਿਰਪਾ ਜੀ ਪੂਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਲੱਕੀ ਧੀਮਾਨ ਹੈ ਜੀ ਮੇਰਾ ਨਾਮ।
ਜਿਹੜਾ ਅੱਜ ਲੰਗਰ ਲਾਇਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਸ਼ਮ ਪਿਤਾ, ਉਹਨਾਂ ਦੇ ਜਨਮ ਦਿਹਾੜੇ ਦੇ ਉੱਪਰ ਇਹ ਸਾਰੀ ਸਮੂਹ ਮਾਰਕੀਟ ਵੱਲੋਂ ਲੰਗਰ ਲਗਾਇਆ ਜਾ ਰਿਹਾ ਹੈ। ਇਹ ਲਗਭਗ ਉੱਨੀ ਵੀਹ ਸਾਲਾਂ ਤੋਂ ਅ, ਲਗਾਤਾਰ ਲੰਗਰ ਲਗਾਇਆ ਜਾ ਰਿਹਾ ਹੈ ਔਰ ਬਹੁਤ ਸਹਿਯੋਗ ਹੈ ਸਾਰੀ ਮਾਰਕੀਟ ਦਾ, ਸ਼ਹਿਰ ਦਾ, ਹੋਰ ਐਨ ਆਰ I ਭਰਾ ਸਾਡੇ, ਉਹਨਾਂ ਵੱਲੋਂ ਵੀ ਬਹੁਤ ਜ਼ਿਆਦਾ ਸਹਿਯੋਗ ਹੈ। ਹਰਮਿੰਦਰ ਸਿੰਘ ਜੀ ਨੇ ਜਿਵੇਂ ਤੁਹਾਨੂੰ ਦੱਸਿਆ ਕਿ ਸਾਨੂੰ ਫੋਨ ਆਉਂਦੇ ਨੇ ਭਾਈ ਵੀ ਜਿੰਨਾ ਵੀ ਲੰਗਰ ਹੈ ਅਸੀਂ ਸਾਰਾ ਖਰਚਾ ਕਰ ਦਿੰਦੇ ਹਾਂ, ਪਰ ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਕੋਈ ਦਸ ਰੁਪਏ ਦੇ ਗਿਆ, ਕੋਈ ਸੌ ਦੇ ਗਿਆ, ਸਾਰਿਆਂ ਦਾ ਕਬੂਲ ਹੈ, ਕਿਉਂਕਿ ਵਾਹਿਗੁਰੂ ਨੇ ਜਿੰਨੀ ਤੌਫੀਕ ਬਖਸ਼ੀ ਹੈ, ਸਾਰੇ ਆਪਣੇ ਆਪਣੇ ਖਜ਼ਾਨੇ ਚੋਂ ਭੇਟਾਂ ਅਰਦਾਸ ਕਰਾਉਂਦੇ ਨੇ। ਔਰ ਦੇਖੋ ਤੁਹਾਡੇ ਸਾਹਮਣੇ ਹੈ, ਪਰਿਵਾਰ ਵੀ ਨਾਲ ਸੇਵਾ ਕਰਨ ਲੱਗੇ ਹੋਏ ਨੇ। ਸਾਰੇ ਦੁਕਾਨਦਾਰ ਅਕਸਰ ਦੇਖਦੇ ਹਾਂ ਅਸੀਂ ਹਰੇਕ ਸਾਲ ਦੋ ਦੋ ਦਿਨ ਦੁਕਾਨਾਂ ਨਹੀਂ ਖੋਲ੍ਹਦੇ। ਉਹਨਾਂ ਨੂੰ ਗੁਰੂ ਸਾਹਿਬ ਦੇ ਜਨਮ ਦਿਹਾੜੇ ਦੀ ਇੰਨੀ ਖੁਸ਼ੀ ਹੁੰਦੀ ਹੈ ਕਿ ਅਸੀਂ ਪਰਿਵਾਰ ਸਮੇਤ ਇੱਥੇ ਪਹੁੰਚ ਕੇ ਆਪਣੀ ਸੇਵਾ ਕਰੀਏ, ਆਪਣਾ ਤਨ ਮਨ ਜੀਵਨ ਸਫਲਾ ਕਰੀਏ। ਔਰ ਚੈਨਲ ਦਾ ਵੀ ਧੰਨਵਾਦ ਕਰਦੇ ਹਾਂ, ਦਾ ਖੰਨਾ ਟੀਵੀ, ਹੋਰ ਜਿੰਨੇ ਵੀ ਪੱਤਰਕਾਰ ਭਾਈਚਾਰਾ ਉਰੇ ਪਹੁੰਚਿਆ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਸਵੇਰੇ ਛੇ ਵਜੇ ਤੋਂ ਬ੍ਰੈਡ ਪਕੌੜੇ ਦਾ ਲੰਗਰ ਚੱਲ ਰਿਹਾ ਹੈ, ਬਿਸਕੁਟਾਂ ਦਾ ਲੰਗਰ, ਕੜ੍ਹੀ ਚਾਵਲ ਦਾ ਲੰਗਰ, ਮਿੱਠੇ ਚੌਲਾਂ ਦਾ ਲੰਗਰ ਔਰ ਖੀਰ ਦਾ ਲੰਗਰ। ਜੋ ਜੋ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਜੋ ਜੋ ਮਹਾਰਾਜ ਨੇ ਸੇਵਾ ਲਾਈ ਹੈ ਜਿਨ੍ਹਾਂ ਦੀ, ਉਹ ਸੇਵਾ ਅਸੀਂ ਕਰ ਰਹੇ ਹਾਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਰਵੀਦੀਪ ਸਿੰਘ ਹੈ ਜੀ।
ਅੱਜ ਲੰਗਰ ਲਾਇਆ, ਕੀ ਕਹਿਣਾ ਚਾਹੁੰਦੇ ਹੋ?
ਲੰਗਰ ਵਾਹੋ ਵਾਹੋ ਗੁਰੂ ਗੋਬਿੰਦ ਸਿੰਘ ਆਪੇ ਗੁਰ ਚੇਲਾ। ਪਾਤਸ਼ਾਹੀ ਦਸ਼ਮੀਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ ਦੇ ਉੱਤੇ ਸਮੂਹ ਮਾਰਕੀਟ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਬਹੁਤ ਹੁੰਮ ਹੁਮਾ ਕੇ ਲੰਗਰ ਦੀ ਸੇਵਾ ਕੀਤੀ ਗਈ ਹੈ। ਸਾਡਾ ਆਇਲਸ ਇੰਸਟੀਚਿਊਟ ਹੈ ਉਰੇ ਨੇੜੇ, ਸਾਡੇ ਨਾਲ ਨਾਲ ਇਸ ਤਾਂ ਚਲੋ ਛੁੱਟੀ ਕਰਨੀ ਹੈ, ਸਟਾਫ ਦਾ ਵੀ ਬਹੁਤ ਉਤਸ਼ਾਹ ਹੈ। ਸਟਾਫ ਵੀ ਅੱਜ ਛੁੱਟੀ ਕਰਕੇ ਇਸ ਲੰਗਰ ਦੇ ਵਿੱਚ ਸੇਵਾ ਨਿਭਾ ਰਿਹਾ ਹੈ। ਲੰਗਰ ਇੱਕ ਐਸੀ ਪ੍ਰਥਾ ਹੈ ਜੋ ਕੋਈ ਜਾਤ, ਰੰਗ, ਰੂਪ ਕੁਛ ਨਹੀਂ ਦੇਖਦੀ, ਜੋ ਕਿ ਤੁਸੀਂ ਸਾਹਮਣੇ ਉਰੇ ਦੇਖ ਹੀ ਰਹੇ ਹੋ। ਜਿਵੇਂ ਅਟੁੱਟ ਲੰਗਰ ਵਰਤ ਰਿਹਾ ਹੈ, ਸਵੇਰ ਤੋਂ ਲੈ ਕੇ ਛੇ ਵਜੇ ਤੋਂ ਸ਼ੁਰੂ ਹੋਇਆ ਹੈ, ਲਗਭਗ ਇਹ ਸ਼ਾਮ ਦੇ ਛੇ ਸੱਤ ਵਜੇ ਤੱਕ ਇਹ ਚੱਲੇਗਾ। ਸਾਰਿਆਂ ਦਾ ਬਹੁਤ ਸਹਿਯੋਗ ਹੈ। ਮਾਰਕੀਟ ਇਕਜੁੱਟਤਾ ਦਾ ਪ੍ਰਤੀਕ ਦਿਖਾਉਂਦੀ ਹੈ, ਇਕਜੁੱਟ ਹੋ ਕੇ ਸਾਰੇ ਸੇਵਾ ਕਰ ਰਹੇ ਹਨ। ਇਹਦੇ ਨਾਲ ਨਾਲ ਹੀ ਇਹ ਪਤਾ ਲੱਗਦਾ ਵੀ ਜਿਹੜੀ ਲੰਗਰ ਦੀ ਪ੍ਰਥਾ ਹੈ ਉਹ ਬਹੁਤ ਮਜ਼ਬੂਤ ਹੈ। ਸਿੱਖ ਪੰਥ ਨੂੰ ਮਾਣ ਹੈ ਇਹੋ ਜਿਹੇ ਭਰਾਵਾਂ ਤੇ, ਇਹੋ ਜਿਹੇ ਬੰਦਿਆਂ ਤੇ ਜਿਹੜੇ ਨਿਸ਼ਕਾਮ ਸੇਵਾ ਕਰ ਰਹੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।